ਸਤਿ ਸ਼੍ਰੀ ਅਕਾਲ ਜੀ। ਮੈਨੂੰ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਅਸੀਂ ਗੁਲਾਈ ਦੇ ਵਿੱਚ ਕੰਸੀਲਡਾਂ ਦੀ ਸੈਟਿੰਗ ਕਿਸ ਤਰ੍ਹਾਂ ਕਰਨੀ ਆ ਜਾਂ ਉਹਦੇ ਵਿੱਚ ਗੁਲਾਈ ਦੇ ਵਿੱਚ ਕੋਈ ਵੀ ਪਾਈਪ ਕਿਸ ਤਰ੍ਹਾਂ ਪਾਉਣੀ ਆ, ਉਸ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹਾਂ। ਆਹ ਦੇਖੋ ਜੀ, ਜਿਵੇਂ ਗੁਲਾਈ ਦੇ ਵਿੱਚ ਅਸੀਂ ਕੰਸੀਲਡਾਂ ਦਿੱਤੀਆਂ ਹੋਈਆਂ, ਫਸਟ ਨੰਬਰ ਤੇ, ਸੈਕਿੰਡ, ਥਰਡ, ਫੋਰ, ਇਹ ਸਾਰੀਆਂ 7 ਕੰਸੀਲਡਾਂ ਦਿੱਤੀਆਂ ਹੋਈਆਂ। ਯਾਨੀ ਕਿ ਇੱਧਰਲੀ ਗੁਲਾਈ ਤੇ ਵੀ ਕੰਸੀਲਡਾਂ ਦਿੱਤੀਆਂ ਤੇ ਉਧਰਲੀ ਗੁਲਾਈ ਦੇ ਵਿੱਚ ਵੀ ਕੰਸੀਲਡਾਂ ਦਿੱਤੀਆਂ। ਤੁਸੀਂ ਦੇਖ ਰਹੇ ਹੋ ਸਾਰੇ ਜਾਣੇ। ਤੇ ਦਰਅਸਲ ਜਿਵੇਂ ਕਿ ਅਸੀਂ ਇੱਥੇ ਆ ਪਲਾਸਟਿਕ ਦੀ ਪਾਈਪ ਪਾਈ ਹੋਈ ਆ, ਦੇਖੋ ਜੀ, ਆ ਪਲਾਸਟਿਕ ਦੀ ਪਾਈਪ ਆ ਰਹੀ ਆ। ਇਹਦੇ ਵਿੱਚ ਇਹ ਹੁੰਦਾ ਕਿ ਜਿਵੇਂ ਹੁਣ ਕਿ ਜਦੋਂ ਅਸੀਂ ਪਾਈਪ ਪਾਉਂਦੇ ਆ, ਜ਼ਬਰਦਸਤੀ ਇਹ ਪਾਈਪ ਪਾਉਂਦੇ ਆ, ਇਹ ਪਾਈਪ ਫੋਲਡਿੰਗ ਹੋ ਜਾਂਦੀ ਆ, ਗੁਲਾਈ ਦੇ ਵਿੱਚ ਬਾਹਲੀ ਨਹੀਂ ਘੁੰਮਦੀ ਗੀ। ਦੇਖੇ ਕਿ ਆਹ ਦੇਖੋ, ਅਸੀਂ ਇਹ ਪਹਿਲਾਂ ਪਾਈਪ ਯੂਜ਼ ਕੀਤੀ ਸੀ। ਆਹ ਦੇਖੋ, ਅਸੀਂ ਇਹ ਪਾਈਪ ਇੱਥੋਂ ਹੀ ਪਾਈ ਸੀਗੀ, ਜਿਸ ਦੇ ਨਾਲ ਇਹ ਪਾਈਪ ਫ੍ਰੈਕਚਰ ਹੋ ਗਈ ਆ, ਮੁੜ ਗਈ ਆ, ਫੋਲਡਿੰਗ ਹੋ ਗਈ ਆ। ਠੀਕ ਆ ਜੀ। ਤੇ ਇਸ ਲਈ ਹੁਣ ਅਸੀਂ ਇਸ ਦੀ ਥਾਂ ਤੇ, ਪਾਈਪ ਦੀ ਪਾਉਣ ਦੀ ਥਾਂ ਤੇ ਅਸੀਂ ਇੱਥੇ ਨਾ ਫਲੈਕਸੀਬਲ ਪਾਈਪ ਯੂਜ਼ ਕੀਤੀ ਹੋਈ ਆ, ਜਿਵੇਂ ਕਿ ਤੁਸੀਂ ਆਹ ਦੇਖ ਰਹੇ ਹੋ। ਇਹਦੇ ਨਾਲ ਇਹ ਹੁੰਦਾ ਕਿ ਜਿਹੜੀ ਪਾਈਪ ਆ ਆਸਾਨੀ ਦੇ ਨਾਲ ਮੁੜ ਜਾਂਦੀ ਆ। ਅਸੀਂ ਇਹਨੂੰ ਆਸਾਨੀ ਦੇ ਨਾਲ ਹੀ ਇੱਕ ਕੰਸੀਲਡ ਤੋਂ ਲੈ ਕੇ ਦੂਜੀ ਕੰਸੀਲਡ ਤੱਕ ਆਰਾਮ ਨਾਲ ਹੀ ਪਾ ਸਕਦੇ ਹਾਂ। ਆਹ ਤੁਸੀਂ ਦੇਖ ਰਹੇ ਹੋ, ਅਸੀਂ ਨੀਚੇ ਤੋਂ ਪੁਆਇੰਟ ਉਤਾਰਿਆ ਹੈ, ਉੱਪਰ ਕੱਢਿਆ ਹੈ, ਇਸ ਕੰਸੀਲਡ ਵਿੱਚ ਸੁੱਟਿਆ ਹੈ। ਇਸ ਕੰਸੀਲਡ ਦੇ ਵਿੱਚ, ਇਹਦੇ ਵਿੱਚ ਥੋੜ੍ਹੀ ਜਿਹੀ ਮੋਲਡਿੰਗ ਆਈ ਆ। ਥੋੜ੍ਹੀ ਜਿਹੀ ਮੋਲਡਿੰਗ ਆਉਣ ਦੇ ਬਾਵਜੂਦ ਅਸੀਂ ਇਹ ਸਿੱਧੀ ਕੰਸੀਲਡ ਦੇ ਵਿੱਚ ਦੀ ਪੈਂਦੀ ਹੋਈ ਅਗਲੀ ਕੰਸੀਲਡ ਦੇ ਵਿੱਚ, ਇੱਥੇ ਫਿਰ ਮੋਲਡਿੰਗ ਹੋਈ ਆ ਤੇ ਮੋਲਡਿੰਗ ਹੋਣ ਤੋਂ ਬਾਅਦ ਅਗਲੀ ਫਿਰ ਦੂਸਰੀ ਕੰਸੀਲਡ ਵਿੱਚ ਆਈ ਆ। ਤੇ ਇਸ ਤਰ੍ਹਾਂ ਹੀ ਅਗਲੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ। ਇਸ ਤਰ੍ਹਾਂ ਇੱਦਾਂ ਹੀ ਘੁੰਮਦੀ ਘੁੰਮਦੀ ਕੰਸੀਲਡ ਅਗਲੀ ਕੰਸੀਲਡ ਵਿੱਚ ਪਹੁੰਚ ਜਾਂਦੀ ਹੈ। ਤੇ ਜਿਸ ਦੇ ਨਾਲ ਇਹ ਕਿ ਕੰਸੀਲਡ ਵੀ ਆਸਾਨੀ ਦੇ ਨਾਲ ਇੱਧਰ ਉੱਧਰ ਨਹੀਂ ਹਿੱਲਦੀ ਗੀ, ਇੱਕ ਜਗ੍ਹਾ ਤੇ ਟਿਕੀਆਂ ਰਹਿੰਦੀਆਂ। ਤੇ ਜੇ ਮੰਨ ਕੇ ਚਲੋ ਵੀ ਜੇ ਆਪਾਂ ਦੂਸਰੀ ਪਾਈਪ ਪਾਉਂਦੇ ਹਾਂ, ਜਿਵੇਂ ਫਲੈਕਸੀਬਲ ਪਾਈਪ ਨਹੀਂ, ਦੂਸਰੀ ਪਾਈਪ ਪਾਈ ਹੋਈ ਹੈ ਪਲਾਸਟਿਕ ਦੀ, ਪਾਉਣ ਦੇ ਨਾਲ ਇਹ ਪਾਈਪ ਦਾ ਜ਼ਿਆਦਾ ਦਬਾਅ ਆ ਜਾਂਦਾ। ਦਬਾਅ ਆਉਣ ਦੇ ਨਾਲ ਜਿਹੜੀ ਕੰਸੀਲਡ ਹੁੰਦੀ ਆ, ਇੱਧਰ ਉੱਧਰ ਟੇਢੀ ਹੋ ਜਾਂਦੀ ਆ, ਕਿਉਂਕਿ ਪਾਈਪ ਦੇ ਵਜ਼ਨ ਦੇ ਜ਼ੋਰ ਦੇ ਨਾਲ ਜਿਹੜੀ ਹੁੰਦੀ ਕੰਸੀਲਡ ਆ, ਇੱਕ ਕੰਸੀਲਡ ਨੂੰ ਇੱਕ ਸਾਈਡ ਤੇ ਖਿੱਚ ਲੈਂਦੀ ਆ ਤੇ ਜਿਹੜੀਆਂ ਕੰਸੀਲਡਾਂ ਹੁੰਦੀਆਂ ਸਹੀ ਤਰੀਕੇ ਦੇ ਨਾਲ ਨਹੀਂ ਸੈਟਿੰਗ ਆਉਂਦੀ ਗੀ। ਤੇ ਆਹ ਦੇਖੋ ਜੀ, ਇਹ ਦੂਜੀ ਸਾਈਡ ਤੇ ਵੀ, ਆਊਟ ਸਾਈਡ ਤੇ ਵੀ ਅਸੀਂ ਇਹ ਕੰਸੀਲਡ ਪਾਈ ਹੋਈ ਆ। ਦੇਖੋ, ਕੰਸੀਲਡ ਵਿੱਚ ਸਾਰੀ ਫਲੈਕਸੀਬਲ ਪਾਈਪ ਪਾਈ ਹੋਈ ਆ, ਜਿਸ ਦੇ ਨਾਲ ਇਹ ਤਾਂ ਜਿਹੜੀਆਂ ਤਾਰਾਂ ਹੁੰਦੀਆਂ ਉਹ ਵੀ ਆਸਾਨੀ ਨਾਲ ਕੱਢ ਸਕਦੇ ਆ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਅਸੀਂ ਤੁਹਾਡੇ ਸਾਹਮਣੇ ਅਗਲੀਆਂ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਵਾਂਗੇ। ਧੰਨਵਾਦ ਜੀ।